ਆਓ ਗੱਲ ਕਰੀਏ ਕਿ ਅਸੀਂ ਟਿਸ਼ੂ ਪੇਪਰ ਦੀ ਦੁਰਵਰਤੋਂ ਨੂੰ ਰੋਕ ਕੇ ਕਿਵੇਂ ਦਰੱਖਤਾਂ ਦੀ ਕਟਾਈ ਨੂੰ ਘੱਟ ਕਰ ਸਕਦੇ ਹਾਂ। ਅੱਜ ਦਰੱਖਤਾਂ ਨੂੰ ਧੜਾ ਧੜ ਕੱਟਿਆ ਜਾ ਰਿਹਾ ਹੈ। ਹਰ ਪਾਸੇ ਗਰਮੀ ਵੱਧ ਰਹੀ ਹੈ। ਕੀ ਤੁਹਾਨੂੰ ਪਤਾ ਹੈ ਇਹਨਾਂ ਦਰੱਖਤਾਂ ਨੂੰ ਕੱਟਣ ਦੇ ਕੀ ਕਾਰਨ ਹਨ? ਉਹਨਾਂ ਕਾਰਨਾਂ ਦੇ ਵਿੱਚੋਂ ਹੀ ਇੱਕ ਮੁੱਖ ਕਾਰਨ ਹੈ ਪੇਪਰ, ਟਿਸ਼ੂ, ਜਿਸ ਨੂੰ ਅਸੀਂ ਵਰਤ ਕੇ ਸੁੱਟ ਦਿੰਦੇ ਹਾਂ। ਕਿਸੇ ਚੀਜ਼ ਨੂੰ ਸਾਫ਼ ਕਰਨ ਦੀ ਲੋੜ ਪਈ, ਉਹ ਵੀ ਅਸੀਂ ਟਿਸ਼ੂ ਦੇ ਨਾਲ ਕਰ ਲਿਆ। ਜਿੱਥੇ ਇੱਕ ਟਿਸ਼ੂ ਦੀ ਲੋੜ ਹੈ, ਅਸੀਂ ਚਾਰ ਟਿਸ਼ੂ ਪੇਪਰ ਵਰਤਦੇ ਹਾਂ। ਇਹਨਾਂ ਟਿਸ਼ੂ ਪੇਪਰਸ ਨੂੰ ਬਣਾਉਣ ਦੇ ਲਈ ਤਾਜ਼ੇ ਦਰੱਖਤਾਂ ਨੂੰ ਕੱਟਣ ਦੀ ਲੋੜ ਪੈਂਦੀ ਹੈ। ਇਹਨਾਂ ਕੱਟੇ ਹੋਏ ਦਰੱਖਤਾਂ ਦਾ ਲਗਭਗ ਪੈਂਤੀ ਪਰਸੈਂਟ ਹਿੱਸਾ ਕਾਗਜ਼ ਬਣਾਉਣ ਲਈ ਵਰਤਿਆ ਜਾਂਦਾ ਹੈ। ਇੱਕ ਸਾਲ ਵਿੱਚ ਲਗਭਗ ਇੱਕ ਕਰੋੜ ਦਰੱਖਤ ਕੱਟ ਦਿੱਤੇ ਜਾਂਦੇ ਹਨ। ਜੇ ਅਸੀਂ ਇਸੇ ਤਰ੍ਹਾਂ ਦਰੱਖਤ ਕੱਟਦੇ ਰਹੇ ਤਾਂ ਆਉਣ ਵਾਲੇ ਸੌ ਸਾਲਾਂ ਵਿੱਚ ਸਾਡਾ ਇਸ ਧਰਤੀ 'ਤੇ ਰਹਿਣਾ ਮੁਸ਼ਕਿਲ ਹੋ ਜਾਵੇਗਾ। ਅਸੀਂ ਆਪਣੇ ਆਪ ਵਿੱਚ ਬਦਲਾਅ ਲਿਆ ਕੇ ਟਿਸ਼ੂ ਪੇਪਰ, ਨੈਪਕਿਨ ਪੇਪਰ ਦੀ ਵਰਤੋਂ ਨੂੰ ਘਟਾ ਸਕਦੇ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਦਰੱਖਤਾਂ ਦੀ ਕਟਾਈ ਕੁਝ ਹੱਦ ਤੱਕ ਘੱਟ ਸਕਦੀ ਹੈ। ਟਿਸ਼ੂ ਦੀ ਵਰਤੋਂ ਨੂੰ ਘਟਾਉਣ ਦੇ ਲਈ ਅਸੀਂ ਆਪਣੀ ਗੱਡੀ ਦੇ ਵਿੱਚ, ਆਪਣੇ ਡੈਸਕਟੋਪ ਦੇ ਉੱਤੇ, ਆਪਣੇ ਪਰਸ ਦੇ ਵਿੱਚ ਛੋਟੇ ਛੋਟੇ ਤੌਲੀਏ ਰੱਖ ਸਕਦੇ ਹਾਂ। ਜਦੋਂ ਸਾਨੂੰ ਬਹੁਤ ਜ਼ਿਆਦਾ ਲੋੜ ਮਹਿਸੂਸ ਹੋਵੇ, ਉਦੋਂ ਹੀ ਇਸ ਟਿਸ਼ੂ ਪੇਪਰ ਦੀ ਵਰਤੋਂ ਸੁਚੱਜੇ ਢੰਗ ਦੇ ਨਾਲ ਕੀਤੀ ਜਾਵੇ। ਟਿਸ਼ੂ ਦੀ ਥਾਂ 'ਤੇ ਹੱਥਾਂ ਨੂੰ ਪਾਣੀ ਦੇ ਨਾਲ ਧੋਤਾ ਜਾ ਸਕਦਾ ਹੈ। ਆਓ ਪ੍ਰਣ ਕਰੀਏ ਕਿ ਅਸੀਂ ਟਿਸ਼ੂ ਪੇਪਰ ਦੀ ਵਰਤੋਂ ਘੱਟ ਤੋਂ ਘੱਟ ਕਰਾਂਗੇ ਅਤੇ ਆਪਣੀ ਇਸ ਧਰਤੀ ਨੂੰ ਖੁਸ਼ਹਾਲ ਬਣਾਵਾਂਗੇ।